ਸੰਗਤ ਜੀ, ਅੱਜ ਦੀ ਮੇਰੀ ਇਹ ਵੀਡੀਓ ਸਿਰਫ ਮਜ਼੍ਹਬੀ ਸਿੱਖ ਅਤੇ ਵਾਲਮੀਕ ਭਾਈਚਾਰੇ ਨਾਲ ਸੰਬੰਧਿਤ ਹੈ ਜੀ। ਇਹਨਾਂ ਦੋ ਭਾਈਚਾਰਿਆਂ ਨਾਲ ਸੰਬੰਧਿਤ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰੂੰਗਾ ਜੀ। ਸੋ ਸਾਰੇ ਹੀ ਵਾਲਮੀਕ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਮੇਰੀ ਇਸ ਵੀਡੀਓ ਦਾ ਗਲਤ ਅਰਥ ਬਿਲਕੁਲ ਵੀ ਨਾ ਕੱਢਿਆ ਜਾਵੇ। ਜਿਹੜੀ ਗੱਲ ਮੈਂ ਅੱਜ ਕਰਨ ਜਾ ਰਿਹਾ ਹਾਂ, ਉਹ ਸਾਡੀਆਂ ਜਥੇਬੰਦੀਆਂ ਨੂੰ, ਮਜ਼੍ਹਬੀ ਸਿੱਖ ਕੌਮ ਦੀਆਂ ਜਥੇਬੰਦੀਆਂ ਨੂੰ, ਸਮਾਜ ਸੇਵੀਆਂ ਨੂੰ, ਉਹਨਾਂ ਫਿਕਰਮੰਦ ਇਨਸਾਨਾਂ ਨੂੰ ਬਹੁਤ ਸਮਾਂ ਪਹਿਲਾਂ ਇਹ ਗੱਲ ਕਰਨੀ ਚਾਹੀਦੀ ਸੀ, ਪਰ ਅਜੇ ਵੀ ਵੇਲਾ ਹੈ। ਮੇਰੀ ਉਹਨਾਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ, ਧਾਰਮਿਕ ਜਥੇਬੰਦੀਆਂ ਨੂੰ ਬੇਨਤੀ ਹੈ, ਮਜ਼੍ਹਬੀ ਸਿੱਖ ਕੌਮ ਦੀਆਂ ਨੂੰ, ਕਿ ਇਸ ਮੁੱਦੇ ਨੂੰ ਜ਼ਰੂਰ ਵਿਚਾਰਿਆ ਜਾਵੇ। ਤੇ ਮੇਰੀ ਵਾਲਮੀਕ ਭਾਈਚਾਰੇ ਦੀਆਂ ਵੀ ਸਾਰੀਆਂ ਜਥੇਬੰਦੀਆਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਆ ਕਿ ਇਸ ਮੁੱਦੇ ਨੂੰ ਸੱਚਮੁੱਚ ਹੀ ਵਿਚਾਰਿਆ ਜਾਵੇ। ਤੇ ਮੇਰੀ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵਾਲਮੀਕ ਭਾਈਚਾਰੇ ਦੇ ਉਹਨਾਂ ਭੈਣ ਭਰਾਵਾਂ ਤੱਕ ਤੇ ਖਾਸ ਕਰਕੇ ਨਛੱਤਰਨਾਥ ਸ਼ੇਰਗਿੱਲ ਤੱਕ ਜ਼ਰੂਰ ਪਹੁੰਚੇ, ਜੋ ਕਿ ਮਜ਼੍ਹਬੀ ਸਿੱਖਾਂ ਦਾ ਵਾਲਮੀਕੀਕਰਨ ਕਰਨ ਵਿੱਚ ਪੂਰੀ ਤਰ੍ਹਾਂ ਨਾਲ ਰੁੱਝਿਆ ਹੋਇਆ ਹੈ। ਸੋ ਮੇਰੀ ਬੇਨਤੀ ਹੈ ਨਛੱਤਰਨਾਥ ਸ਼ੇਰਗਿੱਲ ਜੀ, ਮੈਂ ਬੜੇ ਦਿਨਾਂ ਤੋਂ ਵੇਖ ਰਿਹਾ ਹਾਂ ਤੁਹਾਡੇ ਹੋਰਡਿੰਗ ਬੋਰਡ, ਫਲੈਕਸਾਂ ਤੁਹਾਡੀਆਂ, ਤੁਹਾਡੇ ਪ੍ਰਿੰਟ ਵੇਖ ਰਿਹਾ ਵਾਂ, ਤੁਸੀਂ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਜੇ। ਮੈਨੂੰ ਮੇਰੇ ਮਜ਼੍ਹਬੀ ਸਿੱਖ ਭਰਾਵਾਂ ਦੇ ਬੜਿਆਂ ਦੇ ਫੋਨ ਆਏ, ਦੋ ਤਿੰਨ ਇੱਦਾਂ ਦੇ ਨੇ ਜਿਹੜੇ ਕਿ ਗੌਰਮੈਂਟ ਜੋਬ ਕਰਦੇ ਨੇ, ਮਜਬੂਰੀ ਉਹਨਾਂ ਦੀ, ਬੋਲ ਨਹੀਂ ਸਕਦੇ। ਉਹਨਾਂ ਦੇ ਵੀ ਸੁਝਾਅ ਸੀ ਕਿ ਬੜੀ ਮਤਲਬ ਕਾਫੀ ਸਮੇਂ ਤੋਂ ਚਿੰਤਤ ਨੇ ਉਹ ਵੀ ਵੀਰ ਮੇਰੇ। ਤੇ ਮੈਂ ਵੀ ਇਸ ਚੀਜ਼ ਨੂੰ ਸੰਗਤਾਂ ਦੇ ਅੱਗੇ ਲਿਆਉਣਾ ਲਾਜ਼ਮ ਸਮਝਿਆ ਕਿ ਨਛੱਤਰਨਾਥ ਗਿੱਲ ਜੀ, ਤੁਸੀਂ ਆਪਣੇ ਜਿੰਨੇ ਵੀ ਹੋਰਡਿੰਗ ਬੋਰਡ ਜਾਂ ਫਲੈਕਸਾਂ ਬਣਵਾ ਰਹੇ ਜੇ, ਉਹਨਾਂ ਦੇ ਉੱਤੇ ਸਿੱਧਾ ਹੀ ਵਾਲਮੀਕ ਮਜ਼੍ਹਬੀ ਸਿੱਖ ਲਿਖਾ ਰਹੇ ਜੇ, ਜਦੋਂ ਕਿ ਹੋਣਾ ਇੱਦਾਂ ਚਾਹੀਦਾ ਹੈ ਵਾਲਮੀਕ ਤੇ ਮਜ਼੍ਹਬੀ ਸਿੱਖ ਜਾਂ ਮਜ਼੍ਹਬੀ ਸਿੱਖ ਤੇ ਵਾਲਮੀਕ ਭਾਈਚਾਰਾ। ਪਰ ਨਹੀਂ, ਤੁਸੀਂ ਸਿੱਧਾ ਹੀ ਵਾਲਮੀਕ ਮਜ਼੍ਹਬੀ ਸਿੱਖ ਲਿਖਾ ਕੇ ਮਜ਼੍ਹਬੀ ਸਿੱਖਾਂ ਨੂੰ ਵੀ ਵਾਲਮੀਕ ਬਣਾ ਰਹੇ ਜੇ। ਹਾਲਾਂਕਿ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਆ ਕਿ ਮਜ਼੍ਹਬੀ ਸਿੱਖ ਤੇ ਵਾਲਮੀਕ ਭਾਈਚਾਰਾ ਆਪਸ ਦੇ ਵਿੱਚ ਇਸ ਕਦਰ ਜੁੜਿਆ ਹੋਇਆ, ਇੱਕ ਦੂਜੇ ਦੇ ਅਨਿੱਖੜਵੇਂ ਅੰਗ ਨੇ, ਪੁਰਾਤਨ ਸਮੇਂ ਦੀ ਸਾਂਝ ਆ। ਵਾਲਮੀਕ ਭਾਈਚਾਰੇ ਦੇ ਤੇ ਮਜ਼੍ਹਬੀ ਸਿੱਖ ਭਾਈਚਾਰੇ ਦੀ ਆਪਸ ਦੇ ਵਿੱਚ ਇੱਥੋਂ ਤੱਕ ਕਿ ਰੋਟੀ ਬੇਟੀ ਦੀ ਵੀ ਸਾਂਝ ਆ। ਸੋ ਇਹ ਸਾਂਝ ਜਿਹੜੀ ਆ, ਇਹ ਤੋੜੀ ਨਹੀਂ ਜਾ ਸਕਦੀ। ਜਿਵੇਂ ਮੈਂ ਦੱਸਿਆ ਕਿ ਦੋਵੇਂ ਹੀ ਭਾਈਚਾਰੇ ਇੱਕ ਦੂਜੇ ਦੇ ਅਨਿੱਖੜਵੇਂ ਅੰਗ ਨੇ, ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਪਰ ਮਜ਼੍ਹਬੀ ਸਿੱਖ ਕੌਮ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਮਜ਼੍ਹਬੀ ਸਿੱਖਾਂ ਦੇ ਪਿੱਛੇ ਰੰਗਰੇਟਾ ਸ਼ਬਦ ਜਿਹੜਾ ਉਹ ਪ੍ਰਦਾਨ ਕੀਤਾ ਸੀਗਾ। ਰੰਗਰੇਟਾ ਸ਼ਬਦ ਸਿਰਫ ਮਜ਼੍ਹਬੀ ਸਿੱਖਾਂ ਦੇ ਪਿੱਛੇ ਹੀ ਲੱਗਦਾ ਆ। ਇਹ ਤਖੱਲਸ ਸਾਹਿਬ ਕਮਾਲ ਬੇਮਿਸਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਸੀਗਾ। ਜਦੋਂ ਕਿ ਵਾਲਮੀਕ ਭਾਈਚਾਰਾ ਭਗਵਾਨ ਸ੍ਰੀ ਵਾਲਮੀਕ ਜੀ ਨੂੰ ਮੰਨਦਾ, ਅਸੀਂ ਵੀ ਸ੍ਰਿਸ਼ਟੀ ਰਚੇਤਾ ਭਗਵਾਨ ਸ੍ਰੀ ਵਾਲਮੀਕ ਜੀ ਦਾ ਬਹੁਤ ਅਦਬ, ਬਹੁਤ ਸਤਿਕਾਰ ਕਰਦੇ ਹਾਂ। ਪਰ ਇਹ ਵੀ ਇੱਕ ਸੱਚਾਈ ਆ ਕਿ ਮਜ਼੍ਹਬੀ ਸਿੱਖ ਸਿੱਖ ਧਰਮ ਨੂੰ ਫੋਲੋ ਕਰਦੇ ਨੇ ਤੇ ਵਾਲਮੀਕ ਭਾਈਚਾਰਾ ਜਿਹੜਾ ਆ ਉਹ ਹਿੰਦੂ ਧਰਮ ਨੂੰ ਫੋਲੋ ਕਰਦਾ ਆ। ਸੋ ਮੇਰੀ ਬੇਨਤੀ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਸ਼ਰਾਰਤਾਂ ਕਰਨੀਆਂ ਨਛੱਤਰਨਾਥ ਜੀ, ਬੰਦ ਕਰੋ। ਕਿਤੇ ਇੱਦਾਂ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੋਵੇਂ ਭਾਈਚਾਰੇ, ਵਾਲਮੀਕੀ ਭਾਈਚਾਰਾ ਅਤੇ ਮਜ਼੍ਹਬੀ ਸਿੱਖ ਭਾਈਚਾਰਾ, ਆਪਸ ਦੇ ਵਿੱਚ ਕਿਤੇ ਟਕਰਾਅ ਦੇ ਵਿੱਚ ਨਾ ਆ ਜਾਣ, ਕਿਉਂਕਿ ਮੈਂ ਬੇਵਜ੍ਹਾ ਇਹ ਗੱਲ ਨਹੀਂ ਕਰ ਰਿਹਾ। ਭਾਰਤ ਸਰਕਾਰ ਦੀ 39 ਕਾਸਟਾਂ ਵਾਲੀ ਸੂਚੀ ਦੇ ਵਿੱਚ ਵਾਲਮੀਕੀ ਭਾਈਚਾਰਾ ਅਤੇ ਮਜ਼੍ਹਬੀ ਸਿੱਖ ਭਾਈਚਾਰਾ ਦੋਵੇਂ ਵੱਖਰੇ ਵੱਖਰੇ ਦਰਸਾਏ ਗਏ ਆ। ਦੋਵੇਂ ਹੀ ਇਹ ਜ਼ਾਤਾਂ, ਦੋਵੇਂ ਹੀ ਭਾਈਚਾਰੇ ਭਾਰਤ ਸਰਕਾਰ ਦੀ 39 ਜ਼ਾਤਾਂ ਵਾਲੀ, 39 ਕਾਸਟਾਂ ਵਾਲੀ ਸੂਚੀ ਦੇ ਵਿੱਚ ਵੱਖਰੇ ਵੱਖਰੇ ਦਰਸਾਏ ਗਏ ਹਨ। ਤੁਸੀਂ ਬਿਲਕੁਲ ਵੇਖ ਸਕਦੇ ਜੇ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਮਜ਼੍ਹਬੀ ਸਿੱਖ ਭੈਣ ਭਰਾਵਾਂ ਨੂੰ ਵੀ ਬੇਨਤੀ ਆ ਤੇ ਮੇਰੇ ਵਾਲਮੀਕ ਭੈਣ ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ। ਤੇ ਇਸ ਦੇ ਨਾਲ ਨਾਲ ਹੀ ਤੁਸੀਂ ਮਜ਼੍ਹਬੀ ਸਿੱਖ ਕੌਮ ਦੇ ਬੜੇ ਹੀ ਰੋਸ਼ਨ ਦਿਮਾਗ, ਨਰੋਈ ਸੋਚ ਦੇ ਮਾਲਕ ਇਤਿਹਾਸਕਾਰ ਸਰਦਾਰ ਨਿਰੰਜਨ ਸਿੰਘ ਆਰਫੀ ਜੀ ਦਾ ਹੱਥ ਲਿਖਤ ਖਰੜਾ ਰੰਗਰੇਟਿਆਂ ਦਾ ਇਤਿਹਾਸ ਆਦਿ ਕਾਲ ਤੋਂ 1850 ਤੱਕ, ਉਹਦੇ ਵਿੱਚ ਵੀ ਤੁਸੀਂ ਵਾਚ ਸਕਦੇ ਜੇ, ਵੇਖ ਸਕਦੇ ਜੇ, ਪੜ੍ਹ ਸਕਦੇ ਜੇ ਕਿ ਮਜ਼੍ਹਬੀ ਸਿੱਖਾਂ ਅਤੇ ਵਾਲਮੀਕ ਭਾਈਚਾਰੇ ਦੇ ਵਿੱਚ ਕੀ ਕੀ ਵਖਰੇਵੇਂ ਨੇ, ਕਿੱਦਾਂ ਇਹ ਦੋਵੇਂ ਅਲੱਗ-ਅਲੱਗ ਭਾਈਚਾਰੇ ਨੇ, ਵੱਖਰੇ ਵੱਖਰੇ ਭਾਈਚਾਰੇ ਨੇ। ਸੋ ਮੇਰੀ ਬੇਨਤੀ ਆ ਸਾਰੇ ਹੀ ਮਜ਼੍ਹਬੀ ਸਿੱਖ ਕੌਮ ਦੇ ਭੈਣ ਭਰਾਵਾਂ ਨੂੰ ਵੀ ਤੇ ਵਾਲਮੀਕੀ ਭਾਈਚਾਰੇ ਦੇ ਵੀ ਸਾਰੇ ਭੈਣ ਭਰਾਵਾਂ ਨੂੰ ਕਿ ਮੇਰੀ ਇਸ ਗੱਲ ਦਾ ਗਲਤ ਮਤਲਬ ਹਰਗਿਜ਼ ਨਾ ਕੱਢਿਆ ਜਾਵੇ। ਸੱਚ ਸਵੀਕਾਰ ਕਰੋ। ਉਹ ਗੱਲ ਵੱਖਰੀ ਆ ਕਿ ਅਸੀਂ ਇੱਕ ਦੂਜੇ ਦੇ ਪਹਿਲੂ ਆ, ਸਾਡੀ ਸਮਾਜਿਕ ਸਾਂਝ ਆ ਪੁਰਾਤਨ ਸਮੇਂ ਤੋਂ। ਪਰ ਮੈਂ ਜ਼ਿਆਦਾ ਲੰਮਾ ਨਾ ਕਰਦਾ ਇਸ ਗੱਲ ਨੂੰ ਇੱਥੇ ਵਿਰਾਮ ਦੇਣਾ ਚਾਹੂੰਗਾ ਕਿ ਨਛੱਤਰਨਾਥ ਗਿੱਲ ਜੀ, ਮਿਹਰਬਾਨੀ ਕਰਕੇ ਮਜ਼੍ਹਬੀ ਸਿੱਖਾਂ ਦਾ ਵਾਲਮੀਕੀਕਰਨ ਕਰਨਾ ਬੰਦ ਕਰੋ, ਕਿਉਂਕਿ ਵਾਲਮੀਕੀ ਭਾਈਚਾਰਾ ਇੱਕ ਅਲੱਗ ਹੈ ਤੇ ਮਜ਼੍ਹਬੀ ਸਿੱਖ ਕੌਮ ਇੱਕ ਅਲੱਗ ਕੌਮ ਹੈ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਖਸ਼ਿਆ ਤਖੱਲਸ ਰੰਗਰੇਟਾ ਗੁਰੂ ਕਾ ਬੇਟਾ ਕੇਵਲ ਤੇ ਕੇਵਲ ਮਜ਼੍ਹਬੀ ਸਿੱਖ ਦੇ ਪਿੱਛੇ ਹੀ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।